ਉਹਨਾਂ ਦਾ ਵੀ ਇੱਥੇ ਪੁੱਜਣ ਤੇ ਪ੍ਰਧਾਨ ਹਰਿੰਦਰ ਸਿੰਘ ਜੀ ਬੈਨੀਪਾਲ ਜੀ ਆਇਆਂ ਨੂੰ ਆਖ ਰਹੇ ਨੇ, ਧੰਨਵਾਦ ਕਰਦੇ ਨੇ। ਸਰਦਾਰ ਧਰਮਿੰਦਰ ਸਿੰਘ ਜੀ ਰੋਹਣੋ ਤੋਂ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਇਸ ਟੂਰਨਾਮੈਂਟ ਤੇ ਪੁੱਜੇ। ਇੱਥੇ ਪੁੱਜਣ ਤੇ ਉਹਨਾਂ ਦੇ ਨਾਲ ਜਿੰਨੇ ਵੀ ਸਤਿਕਾਰਯੋਗ ਵੀਰ ਪੁੱਜੇ ਨੇ, ਸਾਰਿਆਂ ਨੂੰ ਜੀ ਆਇਆਂ ਨੂੰ, ਧੰਨਵਾਦ ਜੀ।
ਇਧਰ ਪੁਆਇੰਟ ਕਹਿੰਦੇ ਸੁਧਾਰ ਵਾਲੇ ਨਿੰਮੇ ਨੇ ਜੋੜਿਆ। ਆ ਮੁੰਡੇ ਦਾ ਚੌਂਦਾ ਪਿੰਡ ਆ ਤੇ ਜ਼ਿਲ੍ਹਾ ਸੰਗਰੂਰ ਆ, ਤੇ ਸੰਗਰੂਰ ਜ਼ਿਲ੍ਹੇ ਦਾ ਮੁੱਢ ਕਹਿੰਦੇ ਅੱਜ ਤੋਂ ਸਾਢੇ ਤਿੰਨ ਸੌ ਵਰ੍ਹੇ ਪਹਿਲਾਂ ਸੰਗੂ ਨਾਂ ਦੇ ਜੱਟ ਨੇ ਬੰਨਿਆ ਸੀ। ਤੇ ਨੌਜਵਾਨ ਚੌਂਦੇ ਵਾਲਾ ਸਰਬਾ ਇਸ ਵੇਲੇ ਜਥੇਦਾਰ ਹਨੂਮਾਨ ਸਿੰਘ ਕਬੱਡੀ ਅਕੈਡਮੀ ਜੀਰਕਪੁਰ ਮੋਹਾਲੀ ਦਾ ਧਾਵੀ ਕਬੱਡੀ ਪਾਉਣ ਦੇ ਲਈ ਤੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਆਇਆ। ਲਲਤੋਂ ਪਿੰਡ, ਇਸ ਪਿੰਡ ਨੇ ਵੀ ਕਹਿੰਦੇ ਕਬੱਡੀ ਦੇ ਸਟਾਰ ਜਿਹੜੇ ਮੋਠੇ ਵਰਗੇ ਤੇ ਰੋਮੀ ਕਹਿੰਦੇ ਆਸਟ੍ਰੇਲੀਆ ਦੇ ਵਿੱਚ ਜਾ ਵਸਿਆ। ਆ ਜਾਫੀ ਦਾ ਨਾਂ ਬੋਲਣ ਦੀ ਲੋੜ ਨਹੀਂ, ਕਿਉਂਕਿ ਹਰ ਇੱਕ ਬੱਚਾ ਬੱਚਾ ਜਾਣਦਾ ਵੀ ਇਹ ਸ਼ਕਰਪੁਰੇ ਪਿੰਡ ਦਾ ਫਰਿਆਦ। ਇੱਕ ਤਾੜੀ ਮਾਰ ਦਿਓ ਜਾਫੀ ਲਈ ਦੇ ਦਰਸ਼ਕ ਵੀਰਿਓ। ਇਸ ਮੁੰਡੇ ਨੇ ਕਹਿੰਦੇ ਵਾਕਰਪੁਰ ਪਿੰਡ ਦੇ ਵਿੱਚੋਂ ਘੋੜਾ ਵੀ ਜਿੱਤਿਆ ਤੇ ਨੌਜਵਾਨ ਮੱਖਣ ਧਾਲੀਵਾਲ ਉਹਨਾਂ ਦੀ ਖੇਡ ਕਲੱਬ ਮੀਰੀ ਪੀਰੀ ਦੀ ਟੀਮ ਦੇ ਵੱਲੋਂ ਜੱਫੇ ਲਾਉਂਦਾ। ਇਸ ਮੁੰਡੇ ਨੂੰ ਕਹਿੰਦੇ ਇਸ ਸਾਲ ਜਿਹੜਾ ਬੁਲਟ ਮੋਟਰਸਾਈਕਲ ਵੀ ਦਿੱਤਾ ਜਾਣਾ। ਤੇ ਕੱਲ ਨੂੰ ਕਹਿੰਦੇ ਗੁੱਜਰਵਾਲ ਪਿੰਡ ਦੇ ਵਿੱਚ ਅਮੀਰ ਖਾਨ ਵੀ ਵਿਸ਼ੇਸ਼ ਤੌਰ ਤੇ ਪੁੱਜ ਰਿਹਾ। ਰਵਿੰਦਰ ਗਰੇਵਾਲ ਦਾ ਪਿੰਡ ਆ, ਸ਼ੰਕਰ ਸੋਹਲ ਹੁਣੀ ਖੁੱਲੇ ਸੱਦੇ। ਵੈਸਟ ਰੇਡਰ ਤੇ ਜਾਫੀ ਦੇ ਲਈ ਮੋਟਰਸਾਈਕਲ। ਤੇ ਆ ਧਾਵੀ ਦਾ ਕਹਿੰਦੇ ਬੱਦੋਵਾਲ ਪਿੰਡ ਆ, ਜਿੱਥੇ ਕਹਿੰਦੇ ਰਾਣੇ ਤੇ ਵੀਰੇ ਉਹਨਾਂ ਨੇ ਅਲਟੋ ਕਾਰਾਂ ਦਿੱਤੀਆਂ।
ਗੁਰਮੀਤ ਆਸਟ੍ਰੇਲੀਆ ਵੱਲੋਂ ਫਰਿਆਦ ਜਿੰਨੇ ਵੀ ਜੱਫੇ ਲਾਊ, ਹਰੇਕ ਜੱਫੇ ਦਾ ਸੌ ਰੁਪਇਆ। ਗੁਰਮੀਤ ਸਿੰਘ ਆਸਟ੍ਰੇਲੀਆ, ਸਰਦਾਰ ਹਰਦਮ ਸਿੰਘ ਜੀ ਦੇ ਸੁਪੁੱਤਰ ਨੇ, ਉਹ ਹਰੇਕ ਜੱਫੇ ਦੇ ਸੌ ਰੁਪਇਆ ਜਿੰਨੇ ਵੀ ਫਰਿਆਦ ਜੱਫੇ ਲਾਊ।
ਉਧਰ ਸਾਡਾ ਭਰਾ ਗੁਰਮੀਤ ਆਸਟ੍ਰੇਲੀਆ ਵਾਲਾ ਉਹ ਜਿਹੜਾ ਐਲਾਨ ਕਰਦਾ ਵੀ ਫਰਿਆਦ ਦੇ ਹਰ ਇੱਕ ਜੱਫੇ ਤੇ ਮਾਇਆ ਦੇ ਜਿਹੜੇ ਗੱਫੇ ਆ ਵੰਡੇ ਜਾਣੇ ਆ। ਇਧਰ ਨੌਜਵਾਨ ਲਲਤੋਂ ਵਾਲਾ ਕਬੱਡੀ ਪਾ ਰਿਹਾ ਤੇ ਸਾਹਮਣੇ ਸਦੀਕ ਵਰਗੇ ਤੇ ਨਾਲ ਫਰਿਆਦ, ਤੇ ਇਧਰ ਨੌਜਵਾਨ ਲਾਉਂਦਾ ਆ ਤਕੜਾ ਜੱਫਾ। ਇਹ ਜਾਫੀ ਦਾ ਕਹਿੰਦੇ ਮਲੂਕ ਨਾਮ ਆ। ਇਹ ਕਹਿੰਦੇ ਤਿੰਨ ਭਰਾ ਜਿਹੜੇ ਕਬੱਡੀ ਖੇਡਦੇ ਆ, ਜਿੱਦਾਂ ਏਕਮ ਨਾਨਕ ਤੇ ਨਿਰਭੈ ਵਰਗੇ ਵੀ ਸਟਾਰ ਆ। ਤੇ ਇਧਰ ਜਾਫੀ ਇਸ ਵੇਲੇ ਮਲੂਕ ਲਾ ਸਿਰੇ ਦਾ ਜੱਫਾ, ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ। ਉਧਰ ਸਾਡੇ ਭਰਾ ਕਹਿੰਦੇ ਟਰੱਕ ਤੇ ਬੈਠੇ ਆ ਤੇ ਕਹਿੰਦੇ ਛਤਰੀਆਂ ਲੈ ਕੇ ਇਸ ਟੂਰਨਾਮੈਂਟ ਦਾ ਆਨੰਦ ਮਾਣ ਰਿਹਾ। ਬਾਈ ਸੈੱਟਾ ਕੰਮ ਜਮਾ ਟਰੱਕ ਵਾਲਿਓ, ਬਾਬਾ ਜੀ ਵਾਹ ਹਿਲਾ ਰਹੇ ਆ, ਕਹਿੰਦੇ ਟੂਰਨਾਮੈਂਟ ਵਧੀਆ ਤੇ ਮੈਚ ਵੀ ਪੂਰੇ ਸਵਾਦ ਆ ਰਿਹਾ ਅੱਜ ਇਸ ਟੂਰਨਾਮੈਂਟ ਦਾ। ਕੋਈ ਵੀ ਕਹਿੰਦੇ ਕਲੱਬ ਵਾਲਾ ਵੀਰ ਜਿਹੜਾ ਗਰਾਊਂਡ ਦੇ ਵਿੱਚ ਨਹੀਂ ਖੜਾ, ਉਦਾਂ ਆਪਾਂ ਵੇਖਦੇ ਆ ਹਰ ਇੱਕ ਟੂਰਨਾਮੈਂਟ ਤੇ ਗਰਾਊਂਡ ਦੇ ਵਿੱਚ ਥੋੜਾ ਗਾਹ ਪੈ ਜਾਂਦਾ। ਇਹ ਹੁਣ ਨਹੀਂ, ਸ਼ਾਮਾਂ ਤੱਕ ਜਦ ਤੱਕ ਵੀ ਮੈਚ ਚੱਲਣੇ ਆ, ਗਰਾਊਂਡ ਜਿਹੜਾ ਐਦਾਂ ਹੀ ਤੁਹਾਨੂੰ ਦਰਸ਼ਕ ਵੀਰੇ ਮਿਲਣਾ। ਸੁਧਾਰ ਦੇ ਕਹਿੰਦੇ ਕਾਲਜ ਵੀ ਬੜੇ ਮਸ਼ਹੂਰ ਆ ਤੇ ਆ ਨੌਜਵਾਨ ਨਿੰਮਾ ਸੁਧਾਰ ਵਾਲਾ ਇਸ ਵੇਲੇ ਡੱਕਿਆ ਜਾ ਚੁੱਕਿਆ। ਪੁਆਇੰਟ ਜਿਹੜਾ ਸ਼ੱਕਰਪੁਰੇ ਦੀ ਟੀਮ ਦੇ ਹਿੱਸੇ ਵਿੱਚ ਜੁੜਦਾ ਹੋਇਆ। ਚੌਂਦੇ ਵਾਲਾ ਸਰਬਾ।
ਸਰਵੇ ਚੌਂਦੇ ਵਾਲੇ ਨੂੰ ਜੇ ਕੋਈ ਜੱਫਾ ਲਾਉਂਦਾ, ਹਰੇਕ ਜਿੰਨੇ ਵੀ ਜੱਫੇ ਲਾਉਂਦਾ, ਹਰੇਕ ਜੱਫੇ ਦੇ ਅਮਨ ਆਸਟ੍ਰੇਲੀਆ ਵੱਲੋਂ ਸੌ ਰੁਪਇਆ ਦਿੱਤਾ ਜਾਊਗਾ। ਨਹੀਂ ਸਰਵੇ ਨੂੰ ਦਿੱਤਾ ਜਾਊਗਾ ਪੰਜ ਸੌ ਰੁਪਇਆ। ਹਰੇਕ ਰੇਡ ਤੇ ਸੌ ਰੁਪਇਆ ਸਰਵੇ ਤੇ।
ਇਧਰ ਚੌਂਦੇ ਵਾਲਾ ਸਰਵ ਇਸ ਵੇਲੇ ਪੁਆਇੰਟ ਜਿਹੜਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ। ਕਬੱਡੀ ਇੱਕ ਪਿੰਡ ਓਪਨ ਦੇ ਪਹਿਲੇ ਮੈਚ ਦੀਆਂ ਦੋਨੋਂ ਟੀਮਾਂ ਨੋਟ ਕਰ ਲੈਣਾ। ਵੇਰ ਖੁਰਦ ਵਰਸਸ ਧਨੌਲਾ ਮੰਡੀ, ਦੂਜੇ ਮੈਚ ਦੇ ਲਈ ਕੋਟਲੀ ਖੁਰਦ ਵਰਸਸ ਲਸੋਈ ਲਸਾੜਾ ਗਿੱਲ। ਲਵੀ ਵੀਰ, ਆ ਜਿਹੜੇ ਵੀਰ ਨੇ ਮੈਚ ਲਿਖਿਆ ਲਸਾੜੇ ਗਿੱਲ ਦਾ ਮੈਚ ਕਿਹੜੀ ਟੀਮ ਦੇ ਨਾਲ ਆ? ਖੈਰਾ ਵਰਸਸ ਮੌਲੀ ਵੈਦਵਾਨ, ਦਿੜਬਾ ਮੰਡੀ ਵਰਸਸ ਫੁੱਲਾਂ ਵਾਲਾ ਜੀ ਜਾਂ ਠੁੱਲੇ ਵਾਲਾ। ਇਹ ਲਿਖਾਈ ਆਪਣੇ ਵਾਲਾ ਹੀ ਕੰਮ ਲੱਗਦਾ ਬੱਬੂ ਜਿਹੜੇ ਵੀਰ ਨੇ ਲਿਖੇ ਆ। ਇਧਰ ਬੱਦੋਵਾਲ ਦਾ ਸ਼ੇਰੂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਸਾਹਮਣੇ ਤਿੰਨ ਜਾਫੀ ਆ ਲਲਤੋਂ ਦੇ, ਲਲਤੋਂ ਗੁੱਜਰਵਾਲ ਬੱਦੋਵਾਲ ਉਸ ਏਰੀਏ ਦੇ ਬੜੇ ਮਸ਼ਹੂਰ ਪਿੰਡ ਆ। ਤੇ ਇਧਰ ਮੈਚ ਦਾ ਸਮਾਂ ਵੀ ਜਿਹੜਾ ਸਮਾਪਤ ਹੋ ਚੁੱਕਿਆ। ਦਰਸ਼ਕ ਵੀਰ ਨੋਟ ਕਰ ਲੈਣਾ, ਸਕਰਪੁਰੇ ਦੀ ਟੀਮ ਜਿਹੜੀ ਇਸ ਮੈਚ ਦੇ ਵਿੱਚੋਂ ਜੇਤੂ ਰਹੀ ਆ, ਸ਼ਕਰਪੁਰਾ।
ਹਲੋ। ਸਾਡੇ ਦਰਮਿਆਨ ਇੰਦਰਜੀਤ ਲਾਡੀ ਖਰਿਆਣ ਤੋਂ ਕਬੱਡੀ ਪ੍ਰਮੋਟਰ, ਉਹ ਵੀਰ ਦਾ ਵੀ ਧੰਨਵਾਦ, ਸਾਡੇ ਦਰਮਿਆਨ ਉਚੇਚੇ ਤੌਰ ਤੇ ਪੁੱਜਾ। ਜਿੰਨੀਆਂ ਵੀ ਸਤਿਕਾਰਯੋਗ ਤੇ ਮਾਣਯੋਗ ਸ਼ਖਸੀਅਤਾਂ ਇਸ ਮੈਦਾਨ ਦੇ ਨਾਲ ਜੁੜੀਆਂ ਨੇ, ਸਾਰੇ ਵੀਰਾਂ ਦਾ ਧੰਨਵਾਦ। ਉੱਥੇ ਹੀ ਵੱਡਾ ਧੰਨਵਾਦ ਸਾਡੇ ਐਨ ਆਰ I ਵੀਰ ਜਿਹੜੇ ਸਰਦਾਰ ਬਲਵੀਰ ਸਿੰਘ ਜੀ U S A, Gurminder Singh Ninda ji U S A, Amandeep Aman Australia, Charanjit Singh Bunty U K, Riku Australia, Kesar Singh U S A.
ਬਈ ਜਿਹੜੇ ਪਲੇਅਰ ਮਾਇਆ ਆਪਣੀ ਨਾਲ ਦੀ ਨਾਲ ਲੈ ਜਾ ਕਰੋ ਸਰਵੇ, ਮੈਚ ਤੋਂ ਬਾਅਦ ਫੇਰ ਨਾ ਉਰੇ ਸਟੇਜ ਤੇ ਕੋਈ ਆ ਕੇ ਰੌਲਾ ਪਾਵੇ, ਨਾਲ ਦੀ ਨਾਲ ਮੈਚ ਖਤਮ ਹੋਇਆ ਮਾਇਆ ਫੜੋ।
ਸਾਰੇ ਐਨ ਆਰ I ਵੀਰਾਂ ਦਾ ਧੰਨਵਾਦ। Riku Australia, Kesar Singh U S A, Jagwant Singh Jagga U S A, Gary Canada, Anwar Sheikh Farzullapur, Shivraj Aujla, Gurmeet Singh Australia. ਉੱਥੇ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਰਣਜੀਤ ਸਿੰਘ ਜੀ ਮਨੀ ਸੀਨੀਅਰ ਮੀਤ ਪ੍ਰਧਾਨ, ਸਰਦਾਰ ਹਰਦਮ ਸਿੰਘ ਜੀ ਪ੍ਰਧਾਨ ਕੋਆਪਰੇਟਿਵ ਸੁਸਾਇਟੀ Rajewal, ਸਰਦਾਰ ਦਲਵੀਰ ਸਿੰਘ ਜੀ, ਗੁਰਪ੍ਰੀਤ ਆਸਟ੍ਰੇਲੀਆ, ਸੁਖੀ ਲਹਾਰਾ।
ਬਈ ਜਾਲ ਵਾਲਾ ਵੀਰ ਜਿੱਥੇ ਵੀ ਆ ਉਧਰੋਂ ਜਾਲ ਥੋੜਾ ਜਿਹਾ ਠੀਕ ਕਰਨ ਵਾਲਾ ਸਟੇਜ ਦੇ ਪਿੱਛੇ ਜਾਲ ਠੀਕ ਕਰ ਦੇਵੇ ਸਟੇਜ ਵਾਲਾ ਵੀਰ।
Arshdeep New Zealand, Arshdeep New Zealand, Raman Australia, Kala Spain, Ravi Gautam Australia, Bittu Australia. ਜਿੰਨੇ ਵੀ ਐਨ ਆਰ I ਵੀਰਾਂ ਨੇ ਸਾਡੇ ਇਸ ਟੂਰਨਾਮੈਂਟ ਦੇ ਲਈ ਵੱਡੀ ਮਾਲੀ ਸਹਾਇਤਾ ਭੇਜੀ ਹੈ, ਸਾਰੇ ਐਨ ਆਰ I ਵੀਰਾਂ ਦਾ ਧੰਨਵਾਦ ਜਿਹੜੇ ਇਸ ਮੈਚ ਦੀ ਕੱਲੀ ਕੱਲੀ ਰੇਡ ਦਾ ਕਹਿੰਦੇ ਵੀ ਆਨੰਦ ਮਾਣ ਰਹੇ ਨੇ ਕਬੱਡੀ ਤਿੰਨ ਸੌ ਪੈਂਹਠ ਦੇ ਜ਼ਰੀਏ।
ਔਰ ਨਾਲ ਹੀ ਧੰਨਵਾਦ ਸਾਡਾ ਬਹੁਤ ਹੀ ਸਤਿਕਾਰਯੋਗ ਵੀਰ ਉਧਰ ਬਲਜਿੰਦਰ ਸਿੰਘ ਜਿੰਦਰਾ, ਇਧਰ ਸਰਦਾਰ ਕੇਸਰ ਸਿੰਘ ਹੁਣੀ, ਇਹਨਾਂ ਨੇ ਵੀ ਆਪਣੀ ਕੰਬਾਈਨ ਲਾਈ ਆ ਦਰਸ਼ਕ ਵੀਰਾਂ ਦੇ ਲਈ। ਉਧਰ ਬਲਜਿੰਦਰ ਸਿੰਘ ਜਿੰਦਰਾ ਜਿਸ ਵੀਰ ਨੇ ਕਾਲਵ ਕਰਕੇ ਟਰੱਕ ਲਾਇਆ, ਪਿਛਲੇ ਟੂਰਨਾਮੈਂਟ ਤੇ ਵੀ ਲੱਗਿਆ ਸੀ। ਉਸ ਤਰ੍ਹਾਂ ਆਪਾਂ ਵੇਖਿਆ ਵੀ ਬਾਰਿਸ਼ ਕਰਕੇ ਜਿਹੜਾ ਖਰਾਬ ਹੋਇਆ ਸੀ, ਜਦ ਵੀ ਵੀਰ ਨੇ ਕਾਲਵ ਕਰਕੇ ਲਾਇਆ ਸੀ ਟਰੱਕ, ਇਸ ਵਾਰ ਵੀ ਲਾਇਆ। ਸਾਰੇ ਦਰਸ਼ਕ ਵੀਰਾਂ ਦੇ ਲਈ ਇਹਨਾਂ ਵੀਰਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ।
ਬਈ ਆਹ ਅਠੱਤੀ ਨੰਬਰ ਕਿਸੇ ਮੇਰੇ ਵੀਰ ਨੇ ਲਈ ਸੀ ਪਰਚੀ ਇਨਾਮ ਕੂਪਨ ਵਾਲੀ, ਉਹ ਗਿਰ ਗਈ, ਉਹ ਸਾਤੋਂ ਲੈ ਲਿਓ। ਅਠੱਤੀ ਨੰਬਰ ਪਰਚੀ ਕਿਸੇ ਨੇ ਲਈ ਸੀ, ਉਹ ਇੱਥੋਂ ਸਾਨੂੰ ਮਿਲੀ ਆ, ਲੈ ਲਿਓ।
ਇਧਰ ਜਿਹੜਾ ਗਰਾਊਂਡ ਦੇ ਵਿੱਚ ਮੈਚ ਸ਼ੁਰੂ ਹੋਣ ਲੱਗਿਆ ਦਰਸ਼ਕ ਵੀਰਿਓ, ਇੱਕ ਬੰਨੇ ਟੀਮ ਜਿਹੜੀ ਉਹ ਸਿਆੜ ਪਿੰਡ ਦੀ ਖੇਡ ਰਹੀ ਆ ਤੇ ਦੂਜੀ ਸਾਈਡ ਤੇ ਟੀਮ ਜਿਹੜੀ ਸੈਣੀ ਮਾਜਰੇ ਪਿੰਡ ਦੀ। ਪ੍ਰਬੰਧਕ ਵੀਰਾਂ ਨੂੰ ਬੇਨਤੀ ਆ, ਇਹ ਲਾਸਟ ਮੈਚ ਆ ਜੀ ਆਪਣੇ ਕੋਲ, ਅਗਲੇ ਰਾਊਂਡ ਦੀਆਂ ਟਾਈਆਂ ਪਾ ਕੇ ਪਲੀਜ਼ ਲਿਸਟ ਆ ਜਿਹੜੀ ਉਹ ਵੀ ਗਰਾਊਂਡ ਦੇ ਵਿੱਚ ਜ਼ਰੂਰ ਪੁੱਜਦੀ ਕੀਤੀ ਜਾਵੇ। ਬੇਰ ਖੁਰਦ ਵਰਸਸ ਧਨੌਲਾ ਮੰਡੀ ਟੀਮਾਂ ਪਹਿਲੇ ਮੈਚ ਦੇ ਲਈ ਪੁੱਜਣ। ਕੋਟਲੀ ਖੁਰਦ ਵਰਸਸ ਲਸੋਈ, ਲਸਾੜਾ ਗਿੱਲ ਵਰਸਸ ਫਤਿਹਪੁਰ ਅਵਾਨ। ਖਹਿਰੇ ਦੀ ਟੀਮ ਦਾ ਮੈਚ ਜਿਹੜਾ ਮੌਲੀ ਵੈਦਵਾਨ ਦੇ ਨਾਲ ਹੋਵੇਗਾ। ਦਿੜਬਾ ਮੰਡੀ ਵਰਸਸ ਠੁੱਲੇਵਾਲ ਦੀਆਂ ਟੀਮਾਂ ਖੇਡਣਗੀਆਂ। ਪਹਿਲੀ ਕਬੱਡੀ ਇਸ ਵੇਲੇ ਸਿਆੜ ਵਾਲਾ ਰਾਣਾ ਨੌਜਵਾਨ ਧਾਵੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਇਧਰ ਚਾਰ ਜਾਫੀ ਖੜੇ ਆ ਸੈਣੀ ਮਾਜਰੇ ਦੀ ਟੀਮ ਦੇ, ਕਿਹੜਾ ਇਸ ਵੇਲੇ ਚਾਰਾਂ ਦੇ ਵਿੱਚੋਂ ਲਾਊ ਸਿਰੇ ਦਾ ਜੱਫਾ। ਦੋ ਨੰਬਰ ਤੋਂ ਪੱਟੀ ਗਈ ਖੋਚਾ ਤੇ ਕੈਂਚੀ ਵੀ ਜਿਹੜੀ ਵੱਜ ਚੁੱਕੀ ਆ ਤੇ ਤੀਹ ਸਕਿੰਟ ਦਾ ਸਮਾਂ ਵੀ ਬੀਤਦਾ ਜਾ ਰਿਹਾ। ਤੇ ਲੈ ਵੀ ਰਾਣਿਆ ਗੱਲ ਜਿਹੜੀ ਮੁਸ਼ਕਲ ਆ ਜਵਾਨਾ, ਕਿਉਂਕਿ ਜਦ ਇੱਕ ਵਾਰ ਧਾਵੀ ਦੇ ਕੈਂਚੀ ਵੱਜ ਜਾਵੇ ਤੇ ਪੱਟ ਫੜਿਆ ਜਾਵੇ ਫਿਰ ਬੜਾ ਮੁਸ਼ਕਲ ਹੋ ਜਾਂਦਾ ਛਡਾਉਣਾ।
ਬਈ ਆਹ ਰੇਡ ਤੇ
ਹਾਂਜੀ,
ਗੁਰਮਿੰਦਰ ਸਿੰਘ ਨਿੰਦਾ ਬੇਗੋਵਾਲ, ਜਿਨ੍ਹਾਂ ਨੇ ਬੁਲਟ ਦਿੱਤਾ, ਉਹਨਾਂ ਵੱਲੋਂ ਸੌ ਰੁਪਇਆ ਜਾਫੀ ਨੂੰ। ਗੁਰਮਿੰਦਰ ਸਿੰਘ ਨਿੰਦਾ ਜੀ ਬੇਗੋਵਾਲ ਤੋਂ ਯੂ ਐਸ ਵਿੱਚ ਰਹਿੰਦੇ ਨੇ, ਔਰ ਉਹਨਾਂ ਵੱਲੋਂ ਆ ਜਿਹੜਾ ਜਾਫੀ ਨੇ ਜੱਫਾ ਲਾਇਆ ਸੌ ਰੁਪਇਆ।
ਪਹਿਲੇ ਮੈਚ ਦੇ ਲਈ ਓਪਨ ਦੇ ਵੇਰ ਖੁਰਦ ਵਰਸਸ ਧਨੌਲਾ ਮੰਡੀ ਦੀਆਂ ਟੀਮਾਂ ਪੁੱਜਣ। ਇੱਕ ਮਾਣੂ ਕੇ ਗਿੱਲ ਦਾ ਤੇ ਇੱਕ ਮਾਣੂ ਕੇ ਸੰਧੂ ਪਿੰਡ ਦਾ। ਦੋਨਾਂ ਪਿੰਡ ਦੇ ਕਹਿੰਦੇ ਕਬੱਡੀ ਦੇ ਦੋ ਸਟਾਰ ਆ ਤੇ ਦੋਵਾਂ ਦਾ ਭੀਮ ਨਾਮ ਆ ਤੇ ਇੱਕ ਮਹਾਭਾਰਤ ਵਾਲਾ ਭੀਮ ਤੇ ਨੌਜਵਾਨ ਕਹਿੰਦੇ ਇਸ ਵੇਲੇ ਸੈਣੀ ਮਾਜਰੇ ਵਾਲਾ ਭੀਮ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ। ਵਦਰਾ ਵਰਸਸ ਸਮਾਓ ਪਿੰਡ, ਦੋਨੋਂ ਟੀਮਾਂ ਜਲਦੀ ਨਾਲ ਪੁੱਜਣ। ਇਧਰ ਸਾਡਾ ਭਰਾ ਹਰਦੀਪ ਸਿਆਨ ਉੱਤਮ ਖੇਡ ਕਬੱਡੀ ਤੋਂ ਜਿਹੜਾ ਪੁੱਜਿਆ ਹੋਇਆ।
ਇਸ ਮੈਚ ਦੀ ਜੇਤੂ ਟੀਮ ਦਾ ਮੈਚ ਜਿਹੜਾ ਉਹ ਭੈਣੀ ਬਾਗਾ ਦੀ ਟੀਮ ਦੇ ਨਾਲ ਹੋਵੇਗਾ। ਮਾਧੋਪੁਰ ਤੇ ਸ਼ਕਰਪੁਰੇ ਦੀਆਂ ਟੀਮਾਂ ਨੂੰ ਜਿਹੜੀ ਵਾਈ ਆ, ਉਧਰ ਰਾਣਾ ਆੜਤੀਆ ਯੋਧਾਂ ਵਾਲਾ ਵੀ ਇਸ ਟੂਰਨਾਮੈਂਟ ਤੇ ਪੁੱਜਿਆ ਹੋਇਆ, ਤਰਨ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਇਧਰ ਕਬੱਡੀ ਪਾਉਣ ਦੇ ਲਈ ਸਿਆੜ ਦੀ ਧਰਤੀ ਵੀ ਸੰਤਾਂ ਮਹਾਂਪੁਰਸ਼ਾਂ ਦੀ ਧਰਤੀ ਆ ਤੇ ਦੂਜੇ ਬੰਨੇ ਸੈਣੀ ਮਾਜਰੇ ਵਾਲਾ, ਸੱਸੇ ਤੇ ਸਿਆੜ ਤੇ ਸੈਣੀ ਮਾਜਰਾ ਦੋਨਾਂ ਪਿੰਡਾਂ ਦੇ ਨਾਂ ਜਿਹੜੇ ਇੱਕੋ ਅੱਖਰ ਦੇ ਉੱਤੇ ਲਏ ਜਾਂਦੇ ਆ। ਤੇ ਇਧਰ ਧਾਵੀ ਇਸ ਵੇਲੇ ਕਬੱਡੀ ਪਾਉਣ ਦੇ ਲਈ ਫਿਰ ਮੈਦਾਨ ਦੇ ਵਿੱਚ ਵਧਿਆ ਹੋਇਆ। ਸਾਹਮਣੇ ਚਾਰ ਜਾਫੀ ਖੜੇ ਆ ਸਿਆੜ ਦੀ ਟੀਮ ਦੇ ਤੇ ਵਿਚਕਾਰ ਕਹਿੰਦੇ ਘਲੋਟੀ ਵਾਲਾ ਬਿੱਲਾ ਵੀ ਖੜਾ, ਕਿਹੜਾ ਲਾਊ ਇਸ ਵੇਲੇ ਸਿਰੇ ਦਾ ਜੱਫਾ। ਲਵੀ ਸ਼ਿਵ ਜੀ ਤੈਂ ਵੀ ਕਹਿੰਦੇ ਕੈਨੇਡਾ ਦੇ ਵਿੱਚ ਜੱਫੇ ਲਾਇਆ ਸਿਆੜ ਵਾਲਾ ਸ਼ਿਵ, ਤੇ ਮੁਕਾਬਲਾ ਕਿਹੜੇ ਜਾਫੀ ਦੇ ਨਾਲ ਹੋਵੇਗਾ? ਆਹ ਮੁੰਡਾ ਵੀ ਕਹਿੰਦੇ ਬੜਾ ਖੁੰਖਾਰ ਜਾਫੀ ਆ ਸਿਆੜ ਵਾਲਾ ਸ਼ਿਵ। ਇਹ ਨੌਜਵਾਨ ਵੀ ਕਹਿੰਦੇ ਕੈਨੇਡਾ ਖੇਡ ਆਇਆ, ਪਰ ਪੁਆਇੰਟ ਸੈਣੀ ਮਾਜਰੇ ਦਾ ਧਾਵੀ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ। ਵੇਰ ਖੁਰਦ ਵਰਸਸ ਧਨੌਲਾ ਮੰਡੀ, ਕੋਟਲੀ ਖੁਰਦ ਵਰਸਸ ਲਸੋਈ, ਲਸਾੜਾ ਗਿੱਲ ਵਰਸਸ ਫਤਿਹਪੁਰ ਅਵਾਨ, ਖਹਿਰਾ ਵਰਸਸ ਮੌਲੀ ਬੈਦਵਾਨ ਦਿੜਬਾ ਮੰਡੀ ਦਾ ਮੈਚ ਜਿਹੜਾ ਉਹ ਠੁੱਲੇਵਾਲ ਦੀ ਟੀਮ ਦੇ ਨਾਲ ਹੋਵੇਗਾ। ਰਾਣੇ ਦੀ ਪਈ ਹੋਈ ਕਬੱਡੀ ਤੇ ਇਧਰ ਸੈਣੀ ਮਾਜਰੇ ਵਾਲਾ ਟਰਾਈ ਕਰਦਾ, ਪਰ ਰਾਣਾ ਕਹਿੰਦੇ ਭੱਜਾ ਜਾ ਰਿਹਾ ਤੇ ਪੁਆਇੰਟ ਵੀ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ। ਕੋਟ ਗੰਗੂ ਰਾਏ ਦੇ ਵਿੱਚ ਕਹਿੰਦੇ ਜੰਗੀਆਣੇ ਵਾਲੇ ਗੁਰਪ੍ਰੀਤ ਨੇ ਸਿਰੇ ਦੇ ਜੱਫੇ ਲਾਏ ਆ, ਉਹ ਵੀ ਕਬੱਡੀ ਦਾ ਸਟਾਰ ਇਸ ਧਰਤੀ ਤੇ ਪੁੱਜਿਆ ਹੋਇਆ। ਤੇ ਨਾਲ ਕਹਿੰਦੇ ਬਲੇਰ ਖਾਨਪੁਰ ਦੇ ਛੰਨੋ ਵਰਗੇ, ਕੱਲਾਂ ਦਾ ਅੰਬੂ ਤੇ ਗਗੜੇ ਦਾ ਵਿੱਲਾ, ਸਹਾਣੇ ਦਾ ਪੰਮਾ ਤੇ ਮਨਾਣੇ ਦਾ ਬੁੱਗਾ ਤੇ ਮਨਿੰਦਰ ਕਿਸ਼ਨਪੁਰੇ ਵਾਲਾ ਪੁੱਜਿਆ। ਤੇ ਇਧਰ ਭੀਮ ਇਸ ਵੇਲੇ ਪੁਆਇੰਟ ਜਿਹੜਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ। ਸਮਾਓ ਸਮਾਓ ਵਰਸਸ ਬਦਰੇ ਪਿੰਡ ਦੀਆਂ ਟੀਮਾਂ।
ਫਿਰ ਤੇ ਉੱਡਣਾ ਕਾਲੇ ਸਿੰਘ ਵਾਲਾ, ਉਹ ਵੀ ਟੀਮ ਆਪਣੇ ਕੋਲ ਪਹੁੰਚ ਚੁੱਕੀ ਆ।
ਹਾਂਜੀ, ਆਪਾਂ ਦਰਸ਼ਕਾਂ ਨੂੰ ਜ਼ਰੂਰ ਦੱਸਿਆ ਕਿ ਸੀਚੇਵਾਲ ਦਾ ਵਾਹਿਗੁਰੂ ਤੇ ਕਾਲੇ ਸੰਘਿਆਂ ਦਾ ਉੱਡਣਾ ਤੇ ਇੱਕ ਧਾਵੀ ਕਹਿੰਦੇ ਇਸ ਏਰੀਏ ਦੇ ਵਿੱਚ ਪਹਿਲੀ ਵਾਰ ਖੇਡਣ ਦੇ ਲਈ ਪੁੱਜਿਆ, ਉਹਦਾ ਕਹਿੰਦੇ ਬੋਦਲਾ ਪਿੰਡ ਆ ਤੇ ਕਮਲ ਨਾਮ ਆ, ਉਹ ਵੀ ਕਬੱਡੀ ਦਾ ਸਟਾਰ ਇਸ ਟੂਰਨਾਮੈਂਟ ਤੇ ਪਹੁੰਚ ਚੁੱਕਿਆ। ਤੇ ਇਧਰ ਕਬੱਡੀ ਕਹਿੰਦੇ ਨੌਜਵਾਨ ਛਿਆੜ ਵਾਲੇ ਦੀ ਪਾਈ ਹੋਈ ਆ ਤੇ ਉਧਰ ਸਿੰਘ ਦੇ ਨਾਲ ਹੋਇਆ ਮੁਕਾਬਲਾ ਤੇ ਪੁਆਇੰਟ ਵੀ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ। ਵਾਦਰੇ ਦੀ ਟੀਮ ਪੁੱਜ ਚੁੱਕੀ ਆ, ਸਮਾਓ ਪਿੰਡ ਦੀ ਟੀਮ ਨੂੰ ਬੇਨਤੀ ਆ ਪਲੀਜ਼ ਉਹ ਟੀਮ ਵੀ ਜਲਦੀ ਨਾਲ ਪੁੱਜ ਜਾਵੇ। ਗੈਰੀ ਕੈਨੇਡਾ ਵਾਲਾ ਸਾਡਾ ਭਰਾ ਕਹਿੰਦੇ ਕਬੱਡੀ ਪਝੱਤਰ ਕਿਲੋ ਦੇ ਦੋਨੋਂ ਪ੍ਰਾਈਜ਼ ਆ ਉਸ ਵੀਰ ਦੇ ਵੱਲੋਂ ਦਿੱਤੇ ਜਾਣੇ ਆ। ਜ਼ਿਲ੍ਹੇ ਲੁਧਿਆਣੇ ਦੇ ਵਿੱਚ ਲੱਗੀਆਂ ਹੋਈਆਂ ਰੌਣਕਾਂ ਤੇ ਇਹਨੂੰ ਲੋਧੀਆਂ ਦਾ ਘਰ ਆਖਿਆ ਜਾਂਦਾ ਸੀ ਪੁਰਾਣੇ ਸਮਿਆਂ ਦੇ ਵਿੱਚ, ਤੇ ਅਠਾਰਾਂ ਸੌ ਉਣੰਜਾ ਦੇ ਵਿੱਚ ਇਹ ਕਹਿੰਦੇ ਜ਼ਿਲ੍ਹਾ ਲੁਧਿਆਣਾ ਬਣਿਆ ਤੇ ਉਦੋਂ ਅੰਗਰੇਜ਼ਾਂ ਦਾ ਰਾਜ ਸੀ। ਤੇ ਅੱਜ ਕੱਲ ਕਹਿੰਦੇ ਇਹ ਨੌਜਵਾਨ ਪਾ ਰਿਹਾ ਕਬੱਡੀ ਤੇ ਸਾਹਮਣੇ ਜਾਫੀ ਦਾ ਫੜਿਆ ਹੋਇਆ ਗਿੱਟਾ ਕਿ ਕੋਈ ਫੜੇ ਗੁੱਟ ਕੋਈ ਪਾਵੇ ਪੂਰੀ ਲੁੱਟ, ਕੋਈ ਜੱਫਾ ਲਾਉਂਦਾ ਅੜ ਅੜ ਕੇ, ਕਬੱਡੀ ਦਾ ਜਨੂਨ ਤੇ ਖੌਲ ਜਾਂਦਾ ਏ ਖੂਨ, ਲੋਕ ਵੇਖਦੇ ਆ ਖੜ ਖੜ ਕੇ। ਜਦ ਲੱਗ ਜਾਵੇ ਲੱਖ ਫਿਰ ਹੋ ਜਾਵੇ ਅੱਤ ਗੱਲ ਜਚੀਏ ਕਿ ਨਹੀਂ। ਇੱਕ ਗੱਲ ਪੁੱਛੇ ਤਖਤੂਪੁਰੇ ਦਾ ਗੱਗੀ, ਲੋਕੋ ਕਬੱਡੀ ਪੰਜਾਬੀਆਂ ਦੇ ਖੂਨ ਚ ਰਚੀਏ ਕਿ ਨਹੀਂ। ਇਧਰ ਨੌਜਵਾਨ ਸੈਣੀ ਮਾਜਰੇ ਵਾਲਾ ਜਾਫੀ ਕਹਿੰਦੇ ਲਾਉਂਦਾ ਹੋਇਆ ਤਕੜਾ ਜਿਹਾ ਜੱਫਾ ਤੇ ਦਰਸ਼ਕਾਂ ਦੀਆਂ ਨਿਗਾਹਾਂ ਟਿਕੀਆਂ ਹੋਈਆਂ। ਲੈ ਵੀ ਜਵਾਨਾ ਗੱਲ ਮੁਸ਼ਕਲ ਆ, ਗੁੱਤਮ ਗੁੱਤੀ ਹੋਏ ਦੋਨੋਂ ਨੌਜਵਾਨ ਤੇ ਪੁਆਇੰਟ ਵੀ ਜਾਫੀ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ। ਵਾਦਰੇ ਦਾ ਨਿੱਕਾ ਤੇ ਨਾਲ ਕਹਿੰਦੇ ਸਾਲ ਹੁਣ ਤੱਕ ਜਿੰਨੇ ਕਬੱਡੀ ਦੇ ਕੱਪ ਆ ਸਭ ਤੋਂ ਵੱਧ ਜਿਹੜਾ ਵੈਸਟ ਰਿਹਾ ਮੇਜਰ ਝਨੇਰ ਵਾਲਾ ਵੀ ਪੁੱਜਿਆ ਹੋਇਆ।
ਹੈਲੋ, ਇਹ ਰੈਫਰੀ ਸਾਹਿਬਾਨਾਂ ਨੂੰ ਬੇਨਤੀ ਆ, ਰੇਡਰਾਂ ਨੂੰ ਬਾਕਸ 'ਚ ਰੱਖਿਆ ਕਰੋ। ਪੰਦਰਾਂ ਰੈਫਰੀ ਨੇ, ਪੰਦਰਾਂ, ਇੱਕ ਸਪੈਸ਼ਲ ਖੜ ਜਾਓ ਉੱਥੇ, ਬਾਕਸ 'ਚ ਰੱਖੋ। ਜਿਹੜਾ ਨਹੀਂ ਮੰਨਦਾ ਦੂਈ ਟੀਮ ਨੂੰ ਨੰਬਰ ਦੇ ਦਿਓ। ਸਾਰੇ ਰੇਡਰਾਂ ਨੂੰ ਬਾਕਸ 'ਚ ਰੱਖੋ। ਕਿਸੇ ਵੀ ਰੇਡਰ ਨੂੰ ਕੋਈ ਡਿੱਕਾ ਲਾਉਣ ਦੀ ਕੋਸ਼ਿਸ਼ ਕਰਦਾ, ਨੰਬਰ ਦੂਏ ਪਾਸੇ ਦਿੱਤਾ ਜਾਊ।
ਇਧਰ ਰਾਣਾ ਨੌਜਵਾਨ ਧਾਵੀ ਕਬੱਡੀ ਪਾ ਰਿਹਾ ਤੇ ਬੱਬੂ ਖੰਨੇ ਵਾਲਾ ਇਸ ਏਰੀਏ ਦਾ ਸਟਾਰ ਕਮੈਂਟੇਟਰ ਉਸ ਵੀਰ ਨੂੰ ਬੇਨਤੀ ਆ ਉਹ ਵੀ ਅਗਲੇ ਮੈਚ ਦੇ ਲਈ ਤਿਆਰੀ ਕਰ ਲਵੇ। ਤੇ ਇਧਰ ਨੌਜਵਾਨ ਰਾਣੇ ਦੀ ਪੈਂਦੀ ਕਬੱਡੀ ਤੇ ਸੈਣੀ ਮਾਜਰੇ ਵਾਲਾ ਲਾਊ ਜੱਫਾ ਜਾ ਤੇ ਨਹੀਂ, ਪਰ ਇਹ ਪੁਆਇੰਟ ਵੀ ਧਾਵੀ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ। ਵੇਰ ਖੁਰਦ ਦੀ ਟੀਮ ਤੇ ਨਾਲ ਧਨੌਲਾ ਮੰਡੀ, ਇੱਕ ਪਿੰਡ ਓਪਨ ਦਾ ਪਹਿਲਾ ਮੈਚ ਇਹਨਾਂ ਟੀਮਾਂ ਦਾ ਖੇਡਿਆ ਜਾਣਾ। ਬੇਨਤੀ ਹੈ ਦੋਨੋਂ ਟੀਮਾਂ ਵੀ ਪੁੱਜਣ।
ਹੈਲੋ ਹੈਲੋ, ਹਾਂਜੀ, ਅਸੀਂ ਸਾਡੇ ਜਿਹੜੇ ਵੀਰ ਕਹਿੰਦੇ ਵਿਅਕਤੀਗਤ ਕਰਤੱਵ ਕਰਦੇ ਨੇ, ਉਹਨਾਂ ਨੂੰ ਪੁਲਿਸ ਗਰਾਊਂਡ ਦੇ ਵਿੱਚ ਐਂਟਰੀ ਨਾ ਕਰਨ ਦਿਓ। ਕੋਈ ਵੀ ਵਿਅਕਤੀਗਤ ਕਰਤੱਵ ਨਹੀਂ ਹੋਊਗਾ ਗਰਾਊਂਡ ਦੇ ਵਿੱਚ ਸਿਵਾਏ ਕਬੱਡੀ ਦੇ। ਕੋਈ ਵੀ ਮੇਰਾ ਵੀਰ ਨਾ ਲੈ ਕੇ ਆਵੇ ਕਿਸੇ ਦੀ ਲਿਹਾਜ਼ ਜਾਂ ਕੋਈ ਫਲਾਣਾ ਰਿਸ਼ਤੇਦਾਰੀ ਕੱਢ ਕੇ ਆਉਂਦਾ ਮੈਂ ਵਿਅਕਤੀਗਤ ਕਰਤੱਵ ਕਰਨਾ। ਇੱਥੇ ਕੋਈ ਵਿਅਕਤੀਗਤ ਕਰਤੱਵ ਨਹੀਂ ਹੋਊਗਾ ਗਰਾਊਂਡ ਦੇ ਵਿੱਚ। ਇਹ ਵਿਅਕਤੀਗਤ ਕਰਤੱਵਾਂ ਵਾਲੇ ਲੋਡ ਕਰਨ, ਬਾਰ-ਬਾਰ ਆ ਕੇ ਕਮੇਟੀ ਨੂੰ ਪਰੇਸ਼ਾਨ ਨਾ ਕਰਨ। ਕੋਈ ਵੀ ਵਿਅਕਤੀਗਤ ਕਰਤੱਵ ਨਹੀਂ ਹੋਣਾ।
ਬਈ ਇਲੈਕਟ੍ਰੀਸ਼ੀਅਨ ਵੀਰ ਜਿੱਥੇ ਵੀ ਆ, ਪੱਖਿਆਂ 'ਚ ਕੋਈ ਤਕਨੀਕੀ ਨੁਕਸਾ, ਕਿਰਪਾ ਕਰਕੇ ਉਹ ਸਟੇਜ ਤੇ ਸਾਨੂੰ ਮਿਲੇ। ਇਲੈਕਟ੍ਰੀਸ਼ੀਅਨ ਵੀਰ ਜੀ ਨੇ ਪੱਖੇ ਲਾਏ ਨੇ, ਉਹ ਆਲੇ ਦੁਆਲੇ ਜਾਲ 'ਚ ਥੋੜ੍ਹਾ ਥੋੜ੍ਹਾ ਕਰੰਟ ਆ ਰਿਹਾ।
ਹਲੋ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਧਰਮਿੰਦਰ ਸਿੰਘ ਜੀ ਬਦੀਨਪੁਰ, ਉੱਥੇ ਹੀ ਸਾਡਾ ਵੀਰ ਹਰਿੰਦਰ ਦੋਰਾਹੇ ਤੋਂ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪੁੱਜਾ। ਉਸ ਵੀਰ ਦਾ ਵੀ ਇੱਕ ਵਾਰ ਫਿਰ ਤੋਂ ਧੰਨਵਾਦ, ਨਿੱਘੀ ਜੀ ਆਇਆਂ ਨੂੰ। ਸਾਡਾ ਵੀਰ ਗਗਨ ਕੈਨੇਡਾ, ਉਸ ਵੀਰ ਦਾ ਵੀ ਫੋਨ ਆਇਆ, ਉਹ ਵੀ ਲਾਈਵ ਦੇਖ ਰਿਹਾ ਏ ਇਸ ਖੇਡ ਮੇਲੇ ਨੂੰ। ਉਸ ਵੀਰ ਦੀ ਵੀ ਵੱਡੀ ਜਿਹੜੀ ਮਾਲੀ ਸਹਾਇਤਾ ਇਸ ਟੂਰਨਾਮੈਂਟ ਦੇ ਲਈ, ਉਸ ਵੀਰ ਦਾ ਵੀ ਧੰਨਵਾਦ, ਗਗਨ ਕੈਨੇਡਾ।
ਉਧਰ ਸਾਡੇ ਭਰਾ ਕੋਈ ਕੈਨੇਡਾ ਦੇ ਵਿੱਚ, ਕੋਈ ਯੂ ਐਸ ਏ ਦੇ ਵਿੱਚ, ਕੋਈ ਆਸਟ੍ਰੇਲੀਆ, ਕੋਈ ਜਰਮਨ, ਕੋਈ ਸਪੇਨ, ਕੋਈ ਫਰਾਂਸ, ਕੋਈ ਦੁਬਈ, ਉਸ ਧਰਤੀ ਤੇ ਬੈਠੇ ਅੱਜ Rajewal ਦੇ ਕਬੱਡੀ ਕੱਪ ਦਾ ਆਨੰਦ ਲੈ ਰਹੇ ਆ। ਇਹ ਕਹਿੰਦੇ ਜਿਹੜਾ ਲਾਈਵ ਆ ਪਹਿਲੀ ਵਾਰ kabaddi ਤਿੰਨ ਸੌ ਪੈਂਹਠ ਡਾਟ ਕਾਮ ਨਾਂ ਦੀ ਵੈਬਸਾਈਟ ਬਣੀ, ਪ੍ਰਦੀਪ ਟਹਿਣੇ ਹੋਣੀ, ਹੈਪੀ ਸਿੱਧੂ ਹੋਣੀ, ਇਹਨਾਂ ਭਰਾਵਾਂ ਨੇ ਜਿਹੜੀ ਸਾਈਟ ਬਣਾਈ ਆ ਤੇ kabaddi ਤਿੰਨ ਸੌ ਪੈਂਹਠ ਡਾਟ ਕਾਮ ਦੇ ਨਾਲ ਜਿਹੜੇ ਦਰਸ਼ਕ ਵੀਰ ਜੁੜੇ ਆ, ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਇਧਰ ਕਬੱਡੀ ਸਿਆੜ ਵਾਲਾ ਨੌਜਵਾਨ ਧਾਵੀ ਪਾ ਰਿਹਾ, ਕਲਾੜ ਸਿਆੜ ਨਾਂ ਦੇ ਪਿੰਡ ਆ ਜਿਹੜੇ ਦੋ ਦੋ ਨਾਮਾਂ ਤੇ ਨਾਂ ਪਿੰਡਾਂ ਦੇ ਜਿਹੜੇ ਨਾਂ ਲਏ ਜਾਂਦੇ ਆ। ਤੇ ਸਾਹਮਣੇ ਸੈਣੀ ਮਾਜਰੇ ਵਾਲਾ ਜਾਫੀ ਇਸ ਵੇਲੇ ਫੜਦਾ ਹੋਇਆ ਗੁੱਟ। ਕਦੇ ਦੁੱਗਾਂ ਦੇ ਖੁਸ਼ੀ ਦਾ ਗੁੱਟ ਫੜਨਾ ਮਸ਼ਹੂਰ ਤੇ ਕਦੇ ਨੰਗਲਾਂ ਵਾਲੇ ਸੰਦੀਪ ਦਾ, ਕਦੇ ਕਹਿੰਦੇ ਜੰਡ ਵਾਲੇ ਬਾਜੀ ਦਾ ਤੇ ਕਦੇ ਝਨੇਰ ਵਾਲੇ ਪ੍ਰੇਮ ਦਾ। ਇੱਧਰ ਬੱਲੇ ਬੱਲੇ ਮੈਦਾਨ ਦੇ ਵਿੱਚ ਇੱਕ ਤਾੜੀ ਮਾਰੋ ਦਰਸ਼ਕ ਵੀਰਿਓ। ਪੁਆਇੰਟ ਜਿਹੜਾ ਇਹ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ। ਵਾਦਰੇ ਦੀ ਟੀਮ ਪੁੱਜ ਚੁੱਕੀ ਆ, ਸਮਾਓ ਦੀ ਟੀਮ ਜੇਕਰ ਪੁੱਜੀ ਹੱਥ ਖੜਾ ਕਰੇ।
ਹੈਲੋ
ਸਮਾਓ, ਬਹੁਤ ਬਹੁਤ ਧੰਨਵਾਦ ਦੋਨਾਂ ਟੀਮਾਂ ਦਾ।
ਬਈ ਦਰਸ਼ਕ ਵੀਰੋ, ਇੱਕ ਤੁਸੀਂ ਸਾਡਾ ਸਾਥ ਦੇਣਾ, ਤੁਹਾਨੂੰ ਕੋਈ ਵੀ ਮੈਚ ਸਾਂਝਾ ਲੱਗਿਆ, ਚਾਹੇ ਫਾਈਨਲ।
ਸਾਊਂਡ ਵਾਲਿਆ।